ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਵੱਲੋਂ ਰੱਜ ਕੇ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਹੈ, ਰੱਜ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਜਦੋਂ ਉਹਨਾਂ ਨੇ ਨਾਮਜ਼ਦਗੀ ਪੱਤਰ ਭਰੇ ਸੀ ਤੇ ਆਪਣੀ ਜਾਇਦਾਦ ਦੇ ਹਵਾਲੇ ਦਿੱਤੇ ਸੀ, ਲੇਕਿਨ ਉਹਨਾਂ ਦੀ ਇਹ ਜਾਇਦਾਦ ਦੋ ਗੁਣਾ ਨਹੀਂ, ਤਿੰਨ ਗੁਣਾ ਨਹੀਂ, 100 ਗੁਣਾ ਤੋਂ 200 ਗੁਣਾ ਵੱਧ ਗਈ ਹੈ। ਕਿਹੜੀ ਵੀ ਇਹਨਾਂ ਦੇ ਕੋਲ ਜਾਦੂ ਦੀ ਛੜੀ ਹੈ? ਇੱਕ ਪਾਸੇ ਇਮਾਨਦਾਰੀ ਦਾ ਢੰਡੋਰਾ ਪਿੱਟਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਦੂਸਰੇ ਪਾਸੇ ਰਮਨ ਅਰੋੜਾ, ਬੀਬੀ ਸਰਬਜੀਤ ਕੌਰ ਮਾਣੂਕੇ, ਅੱਜ ਫਸ ਗਏ ਨੇ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੇ ਇੱਕ NRI ਬੀਬੀ ਦੀ 11 ਕਿੱਲੇ ਪੈਲੀ ਦੱਬ ਲਈ ਹੈ ਤੇ ਦੂਸਰੇ ਪਾਸੇ ਇੱਕ ਹੋਰ ਫਸ ਗਏ ਨੇ। ਇਹ ਖੁਲਾਸਾ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੇ ਸਾਥੀ ਵੱਲੋਂ ਕੀਤਾ ਗਿਆ ਹੈ। ਦੋਨਾਂ ਵੱਲੋਂ ਵਿਧਾਨ ਸਭਾ ਦੀ ਚੋਣ ਲੜੀ ਗਈ। ਅਸੀਂ ਗੱਲ ਕਰਦੇ ਹਾਂ ਹਲਕਾ ਗੁਰੂ ਹਰਸਹਾਇ, ਹਲਕਾ ਗੁਰੂ ਹਰਸਹਾਇ ਦੇ ਆਮ ਆਦਮੀ ਪਾਰਟੀ ਦੇ ਮੌਜੂਦਾ MLA ਤੇ ਸਾਬਕਾ ਮੰਤਰੀ ਫੌਜਾ ਸਿੰਘ ਸਰਾਰੀ, ਜਿਨ੍ਹਾਂ ਉੱਤੇ ਬੜੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ ਦੀਪਕ ਸ਼ਰਮਾ, ਕਿਉਂਕਿ ਦੀਪਕ ਸ਼ਰਮਾ ਵੀ ਫੌਜਾ ਸਿੰਘ ਸਰਾਰੀ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸੀ, ਹੁਣ ਵੀ ਆਮ ਆਦਮੀ ਪਾਰਟੀ ਦੇ ਵਿੱਚ ਨੇ। ਉਹਨਾਂ ਵੱਲੋਂ ਸਨਸਨੀ ਖੁਲਾਸੇ ਕੀਤੇ ਗਏ ਨੇ ਕਿ ਕਿੰਨੀ ਜਾਇਦਾਦ ਜਿਹੜੀ ਹੈ ਫੌਜਾ ਸਿੰਘ ਸਰਾਰੀ ਵੱਲੋਂ ਆ ਪਿਛਲੇ 3 ਸਾਲਾਂ ਵਿੱਚ ਇਕੱਠੀ ਕੀਤੀ ਗਈ ਹੈ।
ਕੁਝ ਗਲਤ ਕਹਿ ਰਿਹਾ ਹੈ, ਤਾਂ ਤੂੰ ਜਿਹੜੀ ਸਾਰੀ ਸੰਪਤੀ ਸੀ ਤੇਰੀ, ਤੂੰ 2 ਤੋਂ 2.5 ਕਰੋੜ ਦੇ ਵਿੱਚ ਦਿਖਾਈ ਸੀ, ਜਿਹੜੀ ਤੇਰੀ ਸਟੇਟਮੈਂਟ ਨਾਲ ਲੱਗੀ ਸੀ ਜਦ ਤੂੰ ਇਲੈਕਸ਼ਨ ਲੜਿਆ ਸੀ। ਉਹ ਸੰਪਤੀ ਵੀ ਅੱਜ ਆਉਂਦੀ ਤਿਉਂ ਹੈ। ਉਹੀ ਸੈਂਟਰੋ ਕਾਰ ਤੇਰੇ ਕੋਲ ਅੱਜ ਵੀ ਤੇਰੇ ਕੋਲ ਹੀ ਹੈ, ਬਠਿੰਡੇ ਵਾਲਾ ਘਰ ਹੈ, ਪਿੰਡ ਵਾਲਾ ਘਰ ਹੈ ਤੇ ਜਿਹੜੀ ਤੇਰੀ ਜ਼ਮੀਨ ਜੋ ਤੂੰ ਚ ਲਿਖਾਈ, ਸੋਨਾ ਚਾਂਦੀ ਸਾਰਾ ਕੁਝ ਉਵੇਂ ਉਹਦਾ ਤਿਉਂ ਪਿਆ ਤੁਹਾਡੇ ਕੋਲ। ਔਰ ਆਹ ਦੇਖ ਜਿਹੜੀ ਤੂੰ ਉਸ ਤੋਂ ਬਾਅਦ ਪ੍ਰਾਪਰਟੀ ਲਈ 2022 ਸਰਕਾਰ ਬਣਨ ਦੇ ਨਾਲ ਤੂੰ ਅਲੱਗ-ਅਲੱਗ ਥਾਂ ਤੇ ਜ਼ਮੀਨਾਂ ਖਰੀਦਣੀਆਂ ਸ਼ੁਰੂ ਕੀਤੀਆਂ। 2022 ਚ ਸਭ ਤੋਂ ਪਹਿਲਾਂ, 2022 ਚ ਤੂੰ ਸਭ ਤੋਂ ਪਹਿਲਾਂ ਜਿੱਥੇ ਤੂੰ ਰਹਿ ਰਿਹਾ ਹੈ, ਕਹਿੰਦਾ ਲੋਕਾਂ ਨੂੰ ਵੀ ਕਿਰਾਏ ਦਾ ਘਰ ਹੈ, ਉਹ ਤੇਰੇ ਕਿਰਾਏ ਦਾ ਘਰ ਹੈ ਕਿ ਤੇਰਾ ਘਰ ਹੈ, ਉਹ ਮੈਂ ਤੈਨੂੰ ਦੱਸ ਦਿਆਂ, ਤੂੰ 43 ਲੱਖ 'ਚ ਉਹ ਘਰ ਖਰੀਦਿਆ ਸੀ। ਤੇਰੇ ਘਰ ਦੇ ਫਿਰੋਜ਼ਪੁਰ ਜਿਹੜਾ ਤੇਰਾ ਘਰ ਹੈ, ਮੈਂ ਉਹਦੀ ਗੱਲ ਕਰ ਰਿਹਾ, ਫਿਰੋਜ਼ਪੁਰ ਕੋਠੀ ਦੇ ਸਾਹਮਣੇ ਤੂੰ ਆਪਣੇ ਜਵਾਈ ਵਾਸਤੇ ਕੋਠੀ ਬਣਾ ਰਿਹਾ, ਲਗਜ਼ਰੀ, ਅਲਟਰਾ ਲਗਜ਼ਰੀ ਤੂੰ ਉੱਥੇ ਕੋਠੀ ਬਣਾਉਣ ਜਾ ਰਿਹਾ। ਜਿਹੜੀ ਜ਼ਮੀਨ 31 ਕਿ 32 ਲੱਖ ਦੀ ਤੂੰ ਪਰਚੇਜ਼ ਕੀਤੀ ਸੀ ਉਹਦੇ ਵਾਸਤੇ, ਹੁਣ ਉੱਥੇ ਜਾ ਕੇ ਦੇਖੋ, ਮੈਂ ਕਹਿੰਦਾ ਵੀ ਜਿਵੇਂ ਅਲੀਸ਼ਾਨ ਕੋਠੀ ਬਣਦੀ ਪਈ ਹੈ ਉੱਥੇ 1-1.5 ਕਰੋੜ ਰੁਪਏ ਲਾ ਕੇ ਉਹ ਬਣਦੀ ਪਈ ਹੈ, ਲਗਭਗ ਬਣ ਕੇ ਤਿਆਰ ਵੀ ਹੈ। ਇੱਕ ਤੂੰ ਪਲਾਟ ਲਿਆ ਆਪਣੀ, ਇਹ ਮੈਂ ਸਬੂਤ ਤੈਨੂੰ ਦੇਣਾ ਚਾਹੁੰਦਾ, ਪਤਨੀ ਦੇ ਨਾਮ ਆ, ਤੁਸੀਂ ਪੜ੍ਹ ਸਕਦੇ ਹੋ, ਮੈਂ ਹੁਣ ਪੜ੍ਹ ਕੇ ਤੁਹਾਨੂੰ ਸੁਣਾ ਦਿੰਦਾ। ਇਹ ਪਲਾਟ ਤੂੰ ਲਿਆ ਚਰਨਜੀਤ ਕੌਰ ਪਤਨੀ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ ਵਾ ਫੌਜਾ ਸਿੰਘ ਪੁੱਤਰ ਕਰਤਾਰ ਸਿੰਘ। ਇਹ ਜਿਹੜੀ ਜ਼ਮੀਨ ਲਈ ਹੈ ਤੂੰ, ਖਸਰਾ ਨੰਬਰ ਤੇ ਖਤੌਨੀ ਨੰਬਰ 100 ਤੇ 2 ਮਰਲੇ ਥਾਂ, 100 ਤੇ 2 ਮਰਲੇ ਥਾਂ, ਯਾਨੀ 5 ਕਨਾਲਾਂ 2 ਮਰਲੇ ਥਾਂ, ਇਹ ਤੂੰ ਲਈ ਹੈ 1 ਲੱਖ ਤੇ 70,000 ਰੁਪਏ ਮਰਲੇ ਦੇ ਹਿਸਾਬ ਨਾਲ, ਜਿਹਦੀ ਕੁੱਲ ਰਕਮ ਬਣਦੀ ਹੈ ਤਕਰੀਬਨ 1.75 ਕਰੋੜ। ਬਾਕੀ ਰਜਿਸਟਰੀ ਦਾ ਅਲੱਗਾ ਹੋਏਗਾ। ਇਹ ਸਾਰਾ ਦਾ ਸਾਰਾ ਜਿਹੜਾ 1.75 ਕਰੋੜ ਰੁਪਇਆ ਦੱਸੇਗਾ ਤੂੰ ਕਿੱਥੋਂ ਆਇਆ? ਇਹ ਜ਼ਮੀਨ ਹੈ ਕਿੱਥੇ? ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਜਿਹੜੀ ਮੇਨ ਰੋਡ ਹੈ, ਜਿਹੜੀ ਮੇਨ ਸੜਕ ਹੈ ਵਜੀਦਪੁਰ ਸਾਹਿਬ, ਜਦੋਂ ਇਹ ਜਿੱਥੇ ਦਾ ਘਰ ਹੈ ਉੱਥੇ ਮੇਨ ਸੜਕ ਹੈ, ਕਲੋਨੀ ਦੇ ਵਿੱਚ ਚੌਰਸ ਪਲਾਟ ਹੈ, ਉਸ ਚੌਰਸ ਪਲਾਟ ਦੇ ਉੱਪਰ ਜਿਹੜੀ ਭਰਤੀ ਪਾਈ ਜਾ ਰਹੀ ਹੈ, 150 ਟਰਾਲੀਆਂ ਜਿਹੜੀਆਂ ਤੂੰ ਭਰਤੀ ਉੱਥੇ ਪਾਈ, ਉਹ ਵੀ ਵੰਗਾਰ ਤੇ ਪਾਈ। ਮੈਂ ਉਹ ਜ਼ਮੀਨ ਦੀ ਗੱਲ ਕਰ ਰਿਹਾ। ਇੱਕ 4 ਕਨਾਲ ਥਾਂ ਵਜੀਦਪੁਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਬਿਲਕੁਲ ਉੱਥੇ ਤੂੰ ਜ਼ਮੀਨ ਲਈ ਹੈ 4 ਕਨਾਲ ਥਾਂ, ਉਹ ਵੀ ਤਕਰੀਬਨ 2.5 ਕਰੋੜ ਦੀ ਹੈ। ਹੋਰ ਮੈਂ ਤੈਨੂੰ ਆਨੰਦ ਨਿਵਾਸ ਦੀ ਸੁਣਾ ਦਿਆਂ, ਆਨੰਦ ਨਿਵਾਸ ਤੂੰ ਨਗਦ ਲਿਆ, ਔਰ ਨਾਲ ਜਿਹੜੀ ਉੱਪਰ ਤੂੰ ਕੰਸਟਰਕਸ਼ਨ ਕਰਾਈ ਹੈ, ਉਹ ਨਗਦ ਕਰਾਈ, ਵੰਗਾਰਾਂ ਤੇ ਕਰਾਈ, ਤਕਰੀਬਨ ਤਕਰੀਬਨ 80 ਤੋਂ 90 ਲੱਖ ਰੁਪਏ ਉੱਥੇ ਤੇਰਾ ਲੱਗਿਆ ਹੋਇਆ, ਉਹ ਕਿੱਥੋਂ ਆਇਆ? ਇੱਕ ਕਾਰ ਤੂੰ ਖਰੀਦੀ, ਨਗਦ ਖਰੀਦੀ, 2022 ਦਸੰਬਰ ਦੀ ਮੈਂ ਗੱਲ ਕਰ ਰਿਹਾ, ਸਕੋਰਪੀਓ ਕਾਰ, ਉਹ ਤੂੰ ਫਿਰ ਉਹ ਮੋਗੇ ਤੋਂ ਇੱਕ ਕਾਰ ਬਾਜ਼ਾਰ ਵਾਲੇ ਹੈਗੇ ਆ, ਮੈਂ ਤੁਹਾਨੂੰ ਉਹਦਾ ਜ਼ਿਕਰ ਵੀ ਦਿਆਂਗਾ, ਨਾਮ ਵੀ ਦਿਆਂਗਾ ਕਿ ਜਿਹੜੀ ਤੂੰ 22 ਲੱਖ ਰੁਪਏ ਦੀ ਕਾਰ ਉੱਥੋਂ ਤੂੰ ਖਰੀਦੀ ਹੈ। ਨਾਲ ਹੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, 8 ਕਰੋੜ ਰੁਪਏ ਦਾ ਤੂੰ ਕ੍ਰੈਸ਼ਰ ਪਲਾਂਟ ਅਨੰਦਪੁਰ ਸਾਹਿਬ ਲਵਾਇਆ, 7.5 ਕਰੋੜ ਦਾ 4.5 ਕਿੱਲੇ ਜ਼ਮੀਨ ਗੁਰੂ ਹਰਸਹਾਇ ਗੁੱਧਰ ਢੰਡੀ ਰੋਡ ਤੇ ਤੂੰ ਲਈ। ਕਾਹਦੇ ਵਾਸਤੇ ਲਈ? ਕਿ ਉੱਥੇ ਆਪਾਂ ਪਲਾਟ ਕੱਟਾਂਗੇ, ਕਮਰਸ਼ੀਅਲ ਉਹਨੂੰ ਬਣਾਵਾਂਗੇ। ਕਿਉਂ? ਆਪਦੇ ਨਾਂ ਤੇ ਤੂੰ ਉਹ ਨਹੀਂ ਲਈ, ਨਾ ਅਨੰਦਪੁਰ ਸਾਹਿਬ ਵਾਲਾ ਕ੍ਰੈਸ਼ਰ ਪਲਾਂਟ ਆਪਦੇ ਨਾਂ ਲਿਆ ਤੇ ਨਾ ਤੂੰ ਗੁਰੂ ਹਰਸਹਾਇ ਜਿਹੜੀ ਜਗ੍ਹਾ ਲਈ ਹੈ 4.5 ਕਿੱਲੇ ਉਹ ਆਪਦੇ ਨਾਂ ਕਰੀ। ਕਿਉਂ? ਇਹ ਵੱਡੀ ਰਕਮਾਂ ਸੀ, ਉਹਨਾਂ ਰਕਮਾਂ ਨੂੰ ਬਚਾਉਣ ਵਾਸਤੇ ਤੂੰ ਆਹ ਸਿਆਸਤ ਕੀਤੀ, ਆਪਣੇ ਕਰੀਬੀਆਂ ਦੇ ਨਾਲ ਮਿਲ ਜੁਲ ਕੇ ਇਹ ਕੰਮ ਜਿਹੜਾ ਕੀਤਾ, ਕਿਉਂਕਿ ਵੱਡੇ ਸਿਆਸਤਦਾਨ ਏਦਾਂ ਦੇ ਕੰਮ ਕਰਦੇ ਹੀ ਕਰਦੇ ਆ, ਹੁਣ ਤੂੰ ਵੱਡਾ ਸਿਆਸਤਦਾਨ ਬਣ ਗਿਆ। ਪਰ ਕਹਿੰਦੇ ਆ ਵੀ ਚੋਰ ਚੋਰੀ ਕਰਨ ਵੇਲੇ ਇੱਕ ਗੱਲ ਜ਼ਰੂਰ ਭੁੱਲ ਜਾਂਦਾ ਹੈ ਕਿ ਕਿਤੇ ਨਾ ਕਿਤੇ ਬਰੀਕ ਚੀਜ਼ ਉਹ ਛੱਡ ਜਾਂਦਾ ਹੈ, ਜਿਹਦੇ ਤਹਿਤ ਉਹ ਫਸਦਾ ਹੀ ਫਸਦਾ ਹੈ। ਜਿਹੜੀ ਜ਼ਮੀਨ ਤੂੰ ਆਪਣੀ ਪਤਨੀ ਦੇ ਨਾਮ ਕਰਾਈ, ਆਪਣੇ ਨਾਮ ਕਰਾਈ, ਉਹ ਜ਼ਮੀਨ ਦਾ ਮੈਂ ਜ਼ਿਕਰ ਕਰ ਰਿਹਾ ਕਿ 1.75 ਕਰੋੜ ਰੁਪਇਆ 3 ਸਾਲਾਂ 'ਚ ਤੂੰ ਕਿੱਥੋਂ ਪੈਦਾ ਕਰ ਲਿਆ? ਜਿਹੜੀ ਕਾਰ ਤੂੰ
ਇਹ ਗੱਲ ਕਰ ਰਹੇ ਨੇ ਦੀਪਕ ਸ਼ਰਮਾ, ਜੋ ਖੁਦ ਆਮ ਆਦਮੀ ਪਾਰਟੀ ਦੇ ਇੱਕ ਸਰਗਰਮ ਵਰਕਰ ਨੇ, ਆਗੂ ਨੇ ਹਲਕਾ ਗੁਰੂ ਸਾਹਿਬ ਤੋਂ। ਉਹਨਾਂ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਕਿਸ ਤਰ੍ਹਾਂ ਇਹਨਾਂ ਨੇ ਲਗਭਗ 50 ਕਰੋੜ ਰੁਪਏ ਦੀ ਜਾਇਦਾਦ ਬਣਾਈ। ਲਗਭਗ ਇਹ ਵੀਡੀਓ 20 ਤੋਂ 25 ਮਿੰਟ ਦੀ ਹੈ। ਇੱਕ ਇੱਕ ਉਹਨਾਂ ਨੇ ਖੁਲਾਸਾ ਕੀਤਾ, ਕਿੱਥੇ ਪਲਾਂਟ ਲਾਏ, ਕਿੱਥੇ ਜ਼ਮੀਨ ਕੀਤੀ, ਕਿੱਥੇ ਕਲੋਨੀਆਂ ਕੱਟਣਾ ਚਾਹੁੰਦੇ ਨੇ, ਕਿਸ ਤਰ੍ਹਾਂ ਕਿਹਦੇ ਨਾਮ ਤੇ ਜਾਇਦਾਦ ਬੋਲਦੀ ਹੈ, ਸਾਰੇ ਰਜਿਸਟਰੀਆਂ ਸਮੇਤ ਉਹਨਾਂ ਦੇ ਕੋਲ ਵੇਰਵੇ ਨੇ। ਇਸ ਦਾ ਜਵਾਬ ਦੇਣਾ ਪਵੇਗਾ ਫੌਜਾ ਸਿੰਘ ਸਰਾਰੀ ਨੂੰ, ਜੋ ਮੌਜੂਦਾ ਵਿਧਾਇਕ ਨੇ, ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਵੱਲੋਂ, ਯਾਨੀ ਕਿ ਰੱਜ ਕੇ ਲੋਕਾਂ।